ਤੀਹ ਸਾਲ ਦੀ ਉਮਰ ਵਾਲੇ ਵੀਡੀਓ ਜ਼ਰੂਰ ਵੇਖਣ, ਹੋ ਸਕਦਾ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਫਾਇਦਾ ਹੋਵੇ। ਜਿਹੜੇ ਜਿਹੜੇ ਲੋਕ ਪੰਜੀ ਤੀਹ ਸਾਲ ਦੀ ਉਮਰ ਵਿੱਚ ਵਿਚਰ ਰਹੇ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਆਪਣੀ ਉਮਰ ਤੋਂ ਘੱਟੋ ਘੱਟ ਪੰਦਰਾਂ ਵੀਹ ਸਾਲ ਦੇ ਵੱਧ ਲੋਕਾਂ ਵਾਲਿਆਂ ਨਾਲ ਆਪਣੀ ਸਾਂਝ ਪਾ ਕੇ ਰੱਖਣ, ਤਾਂ ਕਿ ਉਹਨਾਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਲੇਕਿਨ ਸਾਂਝ ਉਹਨਾਂ ਲੋਕਾਂ ਨਾਲ ਪਾਉਣ ਜਿਹੜੇ ਮੈਚੁਰ ਨੇ, ਜਿਹੜੇ ਚੰਗੇ ਲੋਕ ਨੇ ਪੰਜਾਹ ਸਾਲ ਦੀ ਉਮਰ ਦੇ। ਜੇ ਉਹਨਾਂ ਨਾਲ ਸਾਂਝ ਪਾ ਲੈਣਗੇ ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਬਿਹਤਰ ਬਣ ਸਕਦੀ, ਉਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਬਹੁਤ ਆ ਸਕਦੀਆਂ। ਅੱਜ ਤੁਸੀਂ ਵੇਖੋ, ਜਿਹੜੇ ਵੀ ਪੰਜੀ ਤੀਹ ਸਾਲ ਦੀ ਉਮਰ ਦੇ ਮੁੰਡੇ ਨੇ ਜਾਂ ਕੁੜੀਆਂ ਨੇ, ਉਹ ਆਪਣੀ ਤੋਂ ਵੱਡੀ ਉਮਰ ਦੇ ਲੋਕਾਂ ਦੇ ਨਾਲ ਸਾਂਝ ਨਹੀਂ ਪਾ ਕੇ ਰੱਖਦੇ, ਕਿਉਂਕਿ ਜੇ ਅਸੀਂ ਵੱਡੀ ਉਮਰ ਦੇ ਲੋਕਾਂ ਨਾਲ ਸਾਂਝ ਪਾਵਾਂਗੇ ਤਾਂ ਸਾਨੂੰ ਜ਼ਿੰਦਗੀ ਦੇ ਵਿੱਚ ਉਹ ਮੁਸੀਬਤਾਂ ਤੋਂ ਅਸੀਂ ਬਚ ਸਕਦੇ ਹਾਂ ਜਿਹੜੀਆਂ ਅਸੀਂ ਹੰਢਾਉਣੀਆਂ ਨੇ ਜਾਂ ਜਿਹੜੀਆਂ ਅਸੀਂ ਉਹਦੇ ਵਿੱਚ ਉਮਰ 'ਚ ਵਿਚਰ ਕੇ ਪੰਜਾਹ ਸਾਲ ਦੀ ਉਮਰ ਤੱਕ ਪਹੁੰਚਣਾ ਆ। ਜੇ ਸਾਨੂੰ ਉਹ ਪੰਜਾਹ ਸਾਲ ਦੀ ਉਮਰ ਵਾਲਾ, ਚਾਹੇ ਸਾਡੀ ਮਾਂ ਹੋਵੇ, ਚਾਹੇ ਸਾਡਾ ਬਾਪ ਹੋਵੇ, ਚਾਹੇ ਸਾਡੀ ਦਾਦੀ ਦਾਦਾ ਹੋਵੇ, ਚਾਹੇ ਸਾਡੀ ਨਾਨੀ ਨਾਨਾ ਹੋਵੇ, ਚਾਹੇ ਸਾਡੀ ਮਾਮੀ ਮਾਮਾ ਹੋਵੇ, ਚਾਹੇ ਸਾਡਾ ਚਾਚੀ ਚਾਚਾ ਹੋਵੇ, ਤਾਇਆ ਤਾਈ ਹੋਵੇ, ਕੋਈ ਵੀ ਰਿਸ਼ਤਾ ਹੋਵੇ, ਜੇ ਚੰਗਾ ਆ ਤਾਂ, ਮਾੜਾ ਨਹੀਂ। ਕਈ ਵਾਰਾਂ ਬਹੁਤ ਨੇੜੇ ਦੇ ਰਿਸ਼ਤੇ ਵੀ ਬੜੇ ਮਾੜੇ ਹੁੰਦੇ ਨੇ। ਕਈ ਵਾਰਾਂ ਪੰਜੀਆਂ ਤੀਹਾਂ ਸਾਲਾਂ ਦੀ ਉਮਰ ਦੇ ਲੋਕਾਂ ਨੂੰ ਉਹ ਗੁੰਮਰਾਹ ਕਰ ਦਿੰਦੇ ਨੇ, ਪੁੱਠੇ ਰਾਹ ਪਾ ਦਿੰਦੇ ਨੇ, ਉਹਨਾਂ ਦੀ ਜ਼ਿੰਦਗੀ ਹੀ ਤਬਾਹ ਕਰਕੇ ਸੁੱਟ ਦਿੰਦੇ ਨੇ। ਪਰ ਹਮੇਸ਼ਾ ਚੰਗੇ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਜੇ ਤੁਹਾਡੀ ਜ਼ਿੰਦਗੀ 'ਚ ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀ ਉਮਰ ਪੰਜਾਹ ਦੇ ਕਰੀਬ ਆ ਤੇ ਤੁਸੀਂ ਇਸ ਵੇਲੇ ਪੰਜੀਆਂ ਤੀਹਾਂ ਸਾਲਾਂ ਦੇ ਹੋ, ਤਾਂ ਫਿਰ ਉਹਨਾਂ ਲੋਕਾਂ ਨਾਲ ਸਾਂਝ ਪਾਓ। ਉਹਨਾਂ ਦੇ ਕੋਲ ਇੱਕ ਅਜਿਹੀਆਂ ਕਿਤਾਬਾਂ ਨੇ, ਅਜਿਹਾ ਖਜ਼ਾਨਾ ਆ ਜਿਹੜਾ ਉਹਨਾਂ ਨੇ ਹੰਢਾਇਆ ਹੈ। ਕਿਉਂਕਿ ਪੰਜੀ ਤੀਹ ਸਾਲ ਦੀ ਉਮਰ ਤੋਂ ਬਾਅਦ ਬੰਦੇ ਨੂੰ ਬਹੁਤ ਸਾਰੀਆਂ ਵੱਡੀਆਂ ਪ੍ਰੋਬਲਮਸ ਆਉਂਦੀਆਂ ਨੇ, ਜਿਵੇਂ ਘਰ ਨੂੰ ਕਿੱਦਾਂ ਚਲਾਉਣਾ, ਪਰਿਵਾਰ 'ਚ ਕਿੱਦਾਂ ਰਹਿਣਾ, ਸਮਾਜ 'ਚ ਕਿੱਦਾਂ ਰਹਿਣਾ, ਜਾਂ ਅਸੀਂ ਪੈਸਾ ਕਿੰਜ ਕਮਾਉਣਾ, ਅਸੀਂ ਘਰ ਕਿੰਜ ਬਣਾਉਣਾ, ਅਸੀਂ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਿੰਜ ਕਰਨਾ, ਬੱਚੇ ਆਪਣੀ ਜ਼ਿੰਦਗੀ ਨੂੰ ਕਿੰਜ ਬਸਰ ਕਰਨਾ। ਇਹ ਬਹੁਤ ਸਾਰੇ ਸਵਾਲ ਜਿਹੜੇ ਨੇ ਪੈਦਾ ਹੁੰਦੇ ਨੇ ਪੰਜੀ ਸਾਲ ਤੋਂ, ਤੀਹ ਸਾਲ ਤੋਂ, ਪੰਜਾਹ ਸਾਲ ਦੀ ਉਮਰ ਦੇ ਵਿੱਚ। ਜੇ ਅਸੀਂ ਕਿਸੇ ਦੀ ਸਲਾਹ ਹੀ ਨਾ ਲਈ, ਅਸੀਂ ਆਪਣੇ ਤਰੀਕੇ ਨਾਲ ਹੀ ਲੱਗੇ ਰਹੇ, ਅਸੀਂ ਕੀ ਕਰਨਾ ਆ, ਬਸ ਪੈਸਾ ਕਮਾਈ ਜਾਵਾਂਗੇ, ਪੈਸਾ ਕਮਾਈ ਜਾਵਾਂਗੇ, ਅਸੀਂ ਆਪਣੀ ਜ਼ਿੰਦਗੀ ਨਹੀਂ ਜੀਵਾਂਗੇ। ਅਸੀਂ ਬੱਚਿਆਂ ਨੂੰ ਕਵਾਂਗੇ ਤੁਹਾਡੇ ਲਈ ਆਹ ਕਿਤਾਬਾਂ ਲੈ ਤੀਆਂ, ਤੁਹਾਨੂੰ ਪੜ੍ਹਾ ਤਾ, ਘਰ ਵਧੀਆ ਬਣਾ ਤਾ, ਗੱਡੀਆਂ ਲੈ ਤੀਆਂ, ਬਸ ਅਸੀਂ ਆਪਣੀ ਜ਼ਿੰਦਗੀ ਨਹੀਂ ਜੀਵਾਂਗੇ। ਪੰਜਾਹ ਸਾਲ ਤੋਂ ਬਾਅਦ ਅਸੀਂ ਸੋਚਣਾ ਸਾਨੂੰ ਇਹ ਗਲਤ ਕਰ ਲਿਆ, ਸਾਨੂੰ ਘਰ ਵੀ ਬਣਾਉਣੇ ਚਾਹੀਦੇ ਸੀ, ਬੱਚੇ ਵੀ ਪੜ੍ਹਾਉਣੇ ਚਾਹੀਦੇ ਸੀ, ਗੱਡੀਆਂ ਵੀ ਲੈਣੀਆਂ ਚਾਹੀਦੀਆਂ ਸੀ, ਹਰ ਚੀਜ਼ ਦਾ ਆਨੰਦ ਲੈਣਾ ਚਾਹੀਦਾ, ਸਾਨੂੰ ਘੁੰਮਣਾ ਫਿਰਨਾ ਵੀ ਚਾਹੀਦਾ ਸੀ, ਸਾਨੂੰ ਚੰਗਾ ਪਹਿਨਣਾ ਵੀ ਚਾਹੀਦਾ ਸੀ, ਸਾਨੂੰ ਚੰਗਾ ਖਾਣਾ ਵੀ ਚਾਹੀਦਾ ਸੀ। ਅਸੀਂ ਤੇ ਕੀਤਾ ਹੀ ਕੁਝ ਨਹੀਂ। ਫਿਰ ਅਸੀਂ ਬੱਚਿਆਂ ਨਾਲ ਲੜਨ ਲੱਗ ਪੈਂਦੇ ਹਾਂ। ਹੋਰ ਵੀ ਬੜੇ ਵਿਸ਼ੇ ਨੇ ਜ਼ਿੰਦਗੀ 'ਚ, ਕਿਵੇਂ ਵਿਚਰਨਾ ਆ, ਅਸੀਂ ਕਿਵੇਂ ਆਪਣੀ ਇੱਜ਼ਤ ਵਧਾਉਣੀ ਆ, ਅਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ ਜ਼ਿੰਦਗੀ ਨੂੰ ਜਿਉਂ- ਜਿਉਂਦੇ ਰਹਿਣ ਦੇ ਲਈ। ਜੇ ਆਪਾਂ ਉਹਨਾਂ ਗੱਲਾਂ ਨੂੰ ਵੱਡਿਆਂ ਤੋਂ ਸਿੱਖ ਲਵਾਂਗੇ ਤੇ ਸਮਝ ਲਓ ਕਿ ਅਸੀਂ ਤਾਂ ਬੈਠੇ ਬਿਠਾਏ ਹੀ ਸਾਨੂੰ ਇੱਕ ਵੱਡਾ ਕਾਲਜ, ਯੂਨੀਵਰਸਿਟੀ ਮਿਲ ਗਈ, ਲੈਕਚਰਾਰ ਮਿਲ ਗਏ, ਪ੍ਰੋਫੈਸਰ ਮਿਲ ਗਏ, ਡੀਨ ਮਿਲ ਗਏ, ਤੇ ਜਿੱਥੋਂ ਅਸੀਂ ਇੱਕ ਬੈਠੇ ਬਿਠਾਏ ਇੱਕ ਵੱਡਾ ਖਜ਼ਾਨਾ ਸਾਨੂੰ ਮਿਲ ਗਿਆ। ਇਹਦੋਂ ਚੰਗੇ ਸਾਡੇ ਕਰਮ ਕੀ ਹੋ ਸਕਦੇ ਨੇ? ਪਰ ਬਹੁਤ ਸਾਰੇ ਲੋਕ ਇਹ ਸਮਝਦੇ ਆ ਕਿ ਜਿਹੜੇ ਵੱਡੀ ਉਮਰ ਦੇ ਲੋਕ ਹੁੰਦੇ, ਉਹ ਬੈਕਵਰਡ ਸੋਚਦੇ ਹੁੰਦੇ ਨੇ, ਪੁਰਾਣੀ ਸੋਚਦੇ ਹੁੰਦੇ ਨੇ। ਇਦਾਂ ਦਾ ਕੁਝ ਨਹੀਂ ਹੁੰਦਾ। ਜਿਹੜਾ ਵੀ ਪੰਜੀ ਸਾਲ ਦਾ ਹੋਵੇਗਾ ਨਾ, ਪੰਜੀ ਤੀਹ ਸਾਲ ਦਾ, ਉਹ ਕੁਝ ਕੁ ਲੋਕ ਇਹ ਗੱਲ ਸੋਚਣਗੇ ਕਿ ਜਿਹੜੇ ਆ ਪੰਜਾਹ ਸਾਲ ਦਾ, ਇਹ ਮੇਰੇ ਤੋਂ ਪਿਛਾਂਹ ਸੋਚਦਾ। ਨਹੀਂ, ਉਹ ਤਾਂ ਪ- ਲਗਭਗ ਚਾਲੀ ਸਾਲ ਐਡਵਾਂਸ ਹੋ ਗਿਆ ਨਾ। ਵੀਹ ਸਾਲ ਦਾ ਕੋ ਤਜਰਬਾ ਹੋ ਗਿਆ। ਵੀਹ ਸਾਲ ਮੈਂ ਮੰਨ ਲਓ ਕਿ ਛੋਟਾ ਉਹ ਤੋਂ, ਚਾਲੀ ਸਾਲ ਦਾ ਕੋ ਮੇਰੇ ਤੋਂ ਵੱਧ ਤਜਰਬਾ, ਮੇਰੇ ਤੋਂ ਚਾਲੀ ਸਾਲ ਉਹ ਅਗਾਂਹ ਆ ਜਾਂ ਪੰਜਾਹ ਸਾਲ ਉਹ ਮੇਰੇ ਤੋਂ ਅਗਾਂਹ ਆ। ਇਹ ਤਾਂ ਕਿੱਡੀ ਵੱਡੀ ਗੱਲ ਹੈ। ਜਿਹੜਾ ਬੰਦਾ ਅਗਾਂਹ ਹੈ ਸਾਡੇ ਤੋਂ, ਉਹਦੇ ਕੋਲ ਕਿੰਨੀ ਵਧੀਆ ਸੋਚ ਹੋਵੇਗੀ, ਉਹਦਾ ਕਿੰਨਾ ਤਜਰਬਾ ਹੋਵੇਗਾ। ਜਿਹੜੇ ਲੋਕ ਇਹੋ ਜਿਹੇ ਚੰਗਿਆਂ ਲੋਕਾਂ ਦੇ ਨਾਲ ਵਿਚਰਨ ਲੱਗ ਪੈਂਦੇ ਨੇ, ਉਹ ਜ਼ਿੰਦਗੀ ਦੇ ਵਿੱਚ ਕਦੀ ਧੋਖਾ ਨਹੀਂ ਖਾਂਦੇ, ਬੁਰੀਆਂ ਆਦਤਾਂ ਦੇ ਸ਼ਿਕਾਰ ਨਹੀਂ ਹੁੰਦੇ, ਭੈੜੀ ਸੰਗਤ 'ਚ ਨਹੀਂ ਪੈਂਦੇ, ਪਲੱਸ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਂਦੇ ਨੇ, ਤਾਂ ਇੱਕ ਵਧੀਆ ਇਨਸਾਨ ਬਣ ਕੇ ਅਗਲੀ ਪੀੜ੍ਹੀ ਨੂੰ ਫਿਰ ਚੰਗੇ ਪਾਸੇ ਤੋਰਦੇ ਨੇ। ਮੈਂ ਆਸ ਕਰਦਾ ਮੇਰੇ ਸੱਜਣ ਮੇਰਾ ਅਰਥ ਸਮਝ ਗਏ ਹੋਣਗੇ। ਬਾਕੀ ਤੁਸੀਂ ਸਾਰੇ ਸੂਝਵਾਨ ਪੜ੍ਹੇ ਲਿਖੇ ਹੋ। ਆਓ ਰਲ ਮਿਲ ਕੇ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਹਰ ਉਸ ਵਿਸ਼ੇ ਤੇ ਗੱਲ ਕਰੀਏ ਆਪਣੇ ਪਰਿਵਾਰ ਨੂੰ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ ਤੇ ਆਪਾਂ ਆਪਣੇ ਪਰਿਵਾਰ ਨੂੰ ਬਹੁਤ ਵੱਡਾ ਬਣਾ ਚੁੱਕੇ ਹਾਂ। ਲਗਭਗ ਸਵਾ ਲੱਖ ਤੋਂ ਵੱਧ ਆਪਣਾ ਪਰਿਵਾਰ ਜਿਹੜਾ ਵਾ ਇਕੱਠਾ ਹੋ ਚੁੱਕਾ YouTube channel ਤੇ, ਤਾਂ ਆਪਾਂ ਇਹਨੂੰ ਹੋਰ ਵੱਡਾ ਕਰਨਾ ਆ। ਮਕਸਦ ਕੋਈ ਪੈਸਾ ਕਮਾਉਣਾ ਨਹੀਂ, ਮਕਸਦ ਕੋਈ ਹੋਰ ਕੁਝ ਨਹੀਂ ਕਰਨਾ। ਰੱਬ ਨੇ ਬੜਾ ਸੁੱਖ ਦਿੱਤਾ, ਬਾਬੇ ਨਾਨਕ ਨੇ, ਰੱਬ ਸੋਹਣੇ ਨੇ, ਤੇ ਇੱਥੇ ਮਕਸਦ ਸਿਰਫ ਹੈ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ। ਤੇ ਆਓ ਰਲ ਮਿਲ ਕੇ ਸਮਾਜ ਨੂੰ ਬਿਹਤਰ ਬਣਾਉਣ ਲਈ ਆਪਾਂ ਸਾਰੇ ਜਾਣੇ ਆਪਣਾ ਆਪਣਾ ਥੋੜਾ ਬਹੁਤਾ ਯੋਗਦਾਨ ਪਾਉਂਦੇ ਰਹੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।